ਬੇਸਿਕਲੀ ਜੀ ਇਹ ਸੀਬੀਜੀ ਪਲਾਂਟ ਐ ਕੰਪਰੈਸਡ ਬਾਇਓਗੈਸ ਪਲਾਂਟ ਲੱਗ ਰਹੇ ਨੇ ਜਿਹਦੇ ਵਿੱਚ ਇਹ ਜਿਹੜਾ ਪਲਾਂਟ ਲੱਗ ਰਿਹਾ ਇਹ ਗੋ ਤੇ ਸੇਹ ਉਹ ਖੰਨੇ ਹਲਕੇ ਚ ਪੈਂਦਾ ਤੇ ਜਿਹੜਾ ਸੇਹ ਆ ਸਮਰਾਲੇ ਹਲਕੇ ਚ ਪੈਂਦਾ ਇਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਦਾ ਦੋਏ ਹਲਕਿਆਂ ਦੇ ਕਾਮਨ ਜਗ੍ਹਾ ਦੇ ਉੱਤੇ ਜਾਨੀ ਕਿ ਰਕਬਾ ਇਹਦੇ ਚ ਗੋ ਦਾ ਪੈਂਦਾ ਪਿੰਡ ਦਾ ਉੱਥੇ ਸੀਬੀਜੀ ਪਲਾਂਟ ਲੱਗ ਰਹੇ ਆ ਸੇਹ ਪਲਾਂਟ ਲੱਗ ਰਿਹਾ ਬਾਇਓਗੈਸ ਦਾ ਪਲਾਂਟ ਆ ਉਹਦੇ ਸਬੰਧ ਦੇ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ ਭਾਰੀ ਗੜਤੀ ਦੇ ਵਿੱਚ ਉਹਨਾਂ ਦੀ ਇਹ ਡਿਮਾਂਡ ਆ ਵੀ ਜਿਹੜੇ ਸਾਡੇ ਵਾਤਾਵਰਨ ਨੂੰ ਪ੍ਰਦੂਸ਼ਣ ਨਾ ਕੀਤਾ ਜਾਵੇ ਕਿਉਂਕਿ ਸਾਡੇ ਕੋਲ ਜਿਹੜਾ ਇਹ ਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ ਲੋਕ ਇੱਥੇ ਸ਼ਹਿਰ ਛੂਰ ਕਰਦੇ ਆ ਆਮ ਮੇਰਾ ਨਾਮ ਜਗਿੰਦਰ ਸਿੰਘ ਫਿਲਟਕੋਆ ਜੀ ਤੇ ਕੀ ਕਹਣਾ ਦੋਨੋਂ ਜੁੜਾ ਚ ਕੱਟ ਰੱਖਿਆ ਗਿਆ ਸੀ ਤਾਂ ਇਕੱਠੇ ਇਸ ਕਰਕੇ ਰੱਖਿਆ ਗਿਆ ਸੀਗਾ ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓ ਗੈਸ ਉਹਨੀਆਂ ਦੁਰਵਰਤੋਂ ਹੋ ਰਹੀ ਆ ਨੁਕਸਾਨ ਹੋ ਰਿਹਾ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਅਥਾੜੇ ਪਿੰਡ ਦੇ ਵਿੱਚ ਲੱਗੀ ਹੈ ਲੁਧਿਆਣੇ ਦੇ ਪਰਲੇ ਪਾਸੇ ਸਾਡੇ ਕੰਗਰਾਲੀ ਰਾਜਪੂਤਾਂ ਲੱਗੀ ਹੋਈ ਆ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ ਮੇਰਨਾ ਜੈਸੀ ਸਿੰਘ ਹੈ ਜੀ ਕੀ ਕਾਰਨ ਹੈ ਇਹ ਲੈਕ ਆਫ ਐਜੂਕੇਸ਼ਨ ਲੋਕਾਂ ਨੂੰ ਅਜੇ ਇਹ ਨਹੀਂ ਪਤਾ ਇਹਦੇ ਚ ਰਾਮਦੀਰ ਕੀ ਹੈ ਇਹਦੀ ਪ੍ਰੋਸੈਸਿੰਗ ਕੀ ਹੈ ਇਹਦਾ ਸੰਧਾ ਜੀ ਸਾਹਿਬ ਜੀ ਦੀ ਪਰਮਿਟੇਸ਼ਨ ਹੋਣੀ ਜੀ ਸਾਡੇ ਕੋਈ ਚਿੰਨੀ ਨਹੀਂ ਅਸੀਂ ਕੋਈ ਗੋਰ ਗੱਲ ਕਰਕੇ ਧਰਤੀ ਦੀ ਖੁਸ਼ੀ ਨਹੀਂ ਪਾਉਣਾ ਤੇ ਸਾਡਾ ਰੈਜੀ ਵੀ ਜੀ ਰਹੀ ਹੈ ਇਹ ਇੱਕ ਵਾਈਡ ਪ੍ਰੋਜੈਕਟ ਹੈ ਨਾਟ ਇਵਨ ਗ੍ਰੀਨ ਬੇਸਿਕਲੀ ਜੀ ਇਹ ਸੀਬੀਜੀ ਪਲਾਂਟ ਹੈ ਕੰਪਰੈਸਡ ਬਾਇਓਗੈਸ ਪਲਾਂਟ ਲੱਗ ਰਹੇ ਨੇ ਜਿਹਦੇ ਵਿੱਚ ਇਹ ਜਿਹੜਾ ਪਲਾਂਟ ਲੱਗ ਰਿਹਾ ਇਹ ਗੋ ਤੇ ਸੇ ਗੋ ਖੰਨੇ ਹਲਕੇ ਚ ਪੈਂਦਾ ਤੇ ਜਿਹੜਾ ਸੇ ਆ ਸਮਰਾਲੇ ਹਲਕੇ ਚ ਪੈਂਦਾ ਇਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਦਾ ਦੋਏ ਹਲਕਿਆਂ ਦੇ ਕਾਮਨ ਜਗਾ ਦੇ ਉੱਤੇ ਜਾਨੀ ਕਿ ਰਕਬਾ ਇਹਦੇ ਚ ਬਹੁਤਾ ਪੈਂਦਾ ਪਿੰਡ ਦਾ ਉੱਥੇ ਸਿੰਧੂ ਦੀ ਪਲਾਂਟ ਲੱਗ ਰਿਹਾ ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਆਸ ਸੀ ਪਲਾਂਟ ਹੈ ਜਿਹੜਾ ਇਸ ਏਰੀਆ ਚ ਲੱਗਣ ਨਹੀਂ ਦੇਣਾ ਇਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ ਚ ਪਲਾਂਟ ਲੱਗੇ ਹੋਏ ਨੇ ਚਾਹੇ ਕੁੰਗਰਾਲੀ ਰਾਜਪੂਤਲ ਲੱਗੇ ਚਾਹੇ ਮੁਸਕਾਬਾਦ ਲੱਗੇ ਸਮਰਾਲੇ ਹਲਕੇ ਚ ਜਿਹੜੇ ਪੁਰਾਣੇ ਪਹਿਲਾਂ ਪਲਾਂਟ ਲੱਗੇ ਹੋਏ ਨੇ ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦੇ ਸਮੈਲ ਹੈ ਜਿਹੜੀ ਇਹਦਾ ਸਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਤੇ ਇੱਕ ਇਹਦੇ ਨਾਲ ਜਿਹੜੇ ਕਹਿੰਦੇ ਵੀ ਜਿਹੜਾ ਪਾਣੀ ਇਹਦੇ ਚੋਂ ਨਿਕਲਦਾ ਉਹ ਪਾਣੀ ਹਜ਼ਾਰ ਦਸ ਹੈ ਜੋ ਇਹਨਾਂ ਦਾ ਮੰਗਾ ਹੈ ਇਹਨਾਂ ਦੀ ਕਹਿਣਾ ਹੈ ਕਿ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਪਿਹਾਲਕ ਬਿਮਾਰੀਆਂ ਲੱਟਣ ਦਾ ਸਾਨੂੰ ਖਦਸ਼ ਹੈ ਔਰ ਇਹਦੇ ਵਿੱਚ ਜਿਹੜਾ ਸਾਡੇ ਖੰਨੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਹੈ ਘੜਾੜੀ ਰਾਜਪੂਤਾਂ ਉਸ ਪਲਾਂਟ ਦੇ ਉੱਤੇ ਧਰਨਾ ਚਲਦੇ ਨੂੰ ਅੱਜ ਤਕਰੀਬਨ 35 ਦਿਨ ਹੋ ਗਏ ਮੈਂ ਉਸ ਧਰਨੇ ਦੇ ਉੱਤੇ ਗਿਆ ਸੀਗਾ ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਜਿਹੜੇ ਆਲਾ ਅਫਸਰ ਸੀ ਉਹ ਸਾਰੇ ਸੱਦੇ ਸੀ ਉਹਦੇ ਲੋ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ ਜਦੋਂ ਦਾ ਸੈਂਪਲ ਭਰਵਾਇਆ ਗਿਆ ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ ਜਿਹਦੇ ਕਰਕੇ ਉਹਨ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਦਾ ਪਲਾਂਟ ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਉਹ ਇਹ ਹੈ ਕਿ ਇਹ ਪਹਿਲਾਂ ਹੀ ਪ੍ਰੀਕੌਸ਼ਨਰੀ ਮੀਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਔਰ ਇਹ ਕਹਿੰਦੇ ਨੇ ਕਿ ਆਪਾਂ ਇਸ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣ ਹੀ ਉਹ। ਅਸਲ ਗੱਲ ਕਰੀਏ 40 50 ਤੋਂ 40 ਦੇ ਸਾਡੇ پاس ਕਿਤੇ ਕਹਿੰਦੇ ਲੱਗਣ ਜਾ ਰਹੇ ਨੇ। ਫਿਰ ਸਰਕਾਰ ਨੂੰ ਸਾਥ ਜੋ ਕਦਮ ਦੇ ਉਹ ਨਹੀਂ ਜੋ ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਇਹ ਦੋ ਕੈਟਾਗਰੀਆਂ ਦੇ ਪਲਾਂਟ ਨੇ। ਇੱਕ ਕੈਟਾਗਰੀ ਇਹ ਕੈਟਾਗਰੀ B ਜਿਹੜੀ A ਕੈਟਾਗਰੀ ਦੇ CBG ਪਲਾਂਟ ਨੇ ਉਹਦੇ 'ਚ ਸਿਰਫ ਤੇ ਸਿਰਫ ਤੁਸੀਂ ਜਿਹੜਾ ਪ੍ਰਾਲੀ ਦੇ ਨਾਲ ਜਿਹੜਾ ਸੁੱਕਿਆ ਮਤਲਬ ਕਿ ਬਾਇਓ ਗੈਸ ਸੁੱਕੀ ਹੁੰਦੀ ਹੈ ਜਿਹੜੇ ਸੁੱਕੀ ਵਰਤ ਸਕਦੇ ਸੁੱਕਾ ਗੋਹਾ ਵਰਤ ਸਕਦੇ ਪਰ ਜਿਹੜੀ ਕੈਕਾਗਰੀ B ਹੈ ਉਹ ਪਲਾਂਟ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ ਉਹ ਜਿਹੜਾ ਪਲਾਂਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਆ 'ਚ ਲੱਗ ਸਕਦਾ ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ ਉੱਥੇ ਪਾਣੀ ਨੂੰ ਟ੍ਰੀਟ ਕਰਨ ਮੈਂ ਤੇ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਉਹ ਟ੍ਰੀਟਮੈਂਟ ਪਲਾਂਟ ਲੱਗੇ ਹੋਣ ਤੇ ਜਿਹੜਾ ਪਿੱਛੇ ਰੀਸਿਟਿਊ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਡ ਤੱਕ ਲਿਜਾਣ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਇਆ ਉਹ। ਸੋ ਇਸ ਕਰਕੇ ਇਹ ਕਰਦੇ ਇਹਦੀ ਇੱਕ ਜਿਹੜੀ ਸਾਡੇ ਏਰੀਆ 'ਚ ਦਿੱਕਤ ਆਈ ਹੈ ਮੈਂ ਤਾਂ ਉਹਦੇ ਬਾਰੇ ਦੱਸ ਸਕਦਾ। ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ A ਦਾ। ਇਹ ਅਸੀਂ ਉਹਰੇ ਨਾਂ ਤਾਂ ਸਿੱਧਾ ਵਰਤਾਂਗੇ। ਨਾ ਇਹ ਉਹਰੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ। ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਾਇਸੈਂਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ ਉਹ ਦੂਆ ਰੈਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਜਿਹਦੇ ਕਰਕੇ ਸਾਡੇ ਏਰੀਆ 'ਚ ਪ੍ਰੋਬਲਮ ਆਈ ਹੈ। ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਸੀਂ ਇਹ ਨੋਟਿਸ 'ਚ ਵੀ ਲਿਆਤੀ ਔਰ ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਸਾਹਮਣੂ ਦਿੱਤਾ ਹੈ ਦੋਵੇਂ ਐਮਐਲਏ ਸਾਹਮਣੂ ਮੈਨੂੰ ਤੇ ਐਮਐਲਏ ਜਗਤਾਰ ਸਿੰਘ ਜੀ ਵਿਆਦਪੁਰਾ ਸਾਹਿਬ ਐਮਐਲਏ ਅਮਲੋਹ ਨੂੰ ਆਪਣੇ ਸਮਰਾਲੇ ਨੂੰ ਅਸੀਂ ਇਹ ਜਿਹੜਾ ਦੋਏ ਮੰਗ ਪੱਤਰ ਨੇ ਇਹ ਦੋਨੋਂ ਮੰਗ ਪੱਤਰ ਆਸੀਂ ਆਪਣੇ ਇਹਨਾਂ ਦੇ ਨਾਲ ਰਿਕੁਐਸਟ ਲੈਟਰ ਲਾ ਕੇ ਸੀਐਮ ਸਾਹਿਬ ਨੂੰ ਅੱਜ ਦੀ ਅੱਜ ਇਹ ਅਸੀਂ ਭੇਜ ਦਾਂਗੇ ਤੇ ਨਾਲ ਅਸੀਂ ਜਿਹੜਾ ਸੈਕਟਰੀ ਪੰਜਾਬ ਨੂੰ ਭੇਜ ਦਾਂਗੇ ਔਰ ਡੀਸੀ ਲੁਧਿਆਣਾ ਨੂੰ ਵੀ ਅਸੀਂ ਇਹ ਕਰਤਾ ਭੇਜ ਦਾਂਗੇ ਹਲ ਕਰੀਏ ਮੁਸਕਬਾ ਜੀ ਜੋ ਚਾਰ ਦਿਨ ਤੋਂ ਕਿਹਾ ਲਗਾਤਾਰ ਨਾ ਲਿਖਾ ਵੋਟਰਾਂ ਰਾਵੀ ਨੇ ਬਾਈਕੜ ਕਿਹਾ ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ ਕਹਣਾ ਚਾਹੁੰਨੇ ਹਾਂ ਦੇਖੋ ਮੁਸਕਾਬਾਦ ਬਾਰੇ ਤਾਂ ਤੁਹਾਨੂੰ ਐਮਐਲ ਦੇ ਸਮਝਾਣਾ ਦੱਸ ਸਕਦੇ ਨੇ ਜਿਹੜਾ ਮੇਰੇ ਏਰੀਆ ਦੇ ਵਿੱਚ ਪਲਾਟ ਲੱਗਿਆ ਹੋਇਆ ਸੀਗਾ ਬੜਾ ਘਰਾਲੀ ਰਾਜਪੂਤਾ ਵਿੱਚ ਉਸ ਪਲਾਟ ਦੇ ਵਿੱਚ ਮੈਂ ਖੁਦ ਕੋਲ ਬੈਠ ਕੇ ਸੈਂਪਲਿੰਗ ਕਰਾਈ ਆ ਔਰ ਸੈਂਪਲਿੰਗ ਕਰਾ ਕੇ ਪੋਲਿਊਸ਼ਨ ਬੋਰਡ ਦੇ ਨੁਮਾਇੰਦੇ ਬੁਲਾਏ ਸੀ ਈਵਨ ਦੈਨ ਕਿ ਉੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਸੀ ਸਾਰੇ ਸੱਦੇ ਸੀ ਔਰ ਉਹਦੀ ਜਦੋਂ ਅਸੀਂ ਸੈਂਪਲਿੰਗ ਦੀ ਦੌਰਾਨ ਸਾਨੂੰ ਹਫ਼ਤਾ ਇੱਕ ਵੇਟ ਵੀ ਕਰਨੀ ਪਈ ਸੀ ਇੱਕ ਹਫ਼ਤੇ ਬਾਅਦ ਜਦੋਂ ਸੈਂਪਲ ਦੀ ਰਿਪੋਰਟ ਆਈ ਤਾਂ ਉਹ ਰਿਪੋਰਟ ਫੇਲ ਆਈ ਹੈ ਸੋ ਇਸ ਕਰਕੇ ਅਸੀਂ ਉਹ ਪਲਾਂਟ ਹੈ ਜਿਹੜਾ ਫੇਲ ਜਿਹੜਾ ਰਿਪੋਰਟ ਵਾਲਾ ਪਲਾਂਟ ਆ ਉਹ ਬਿਲਕੁਲ ਨਹੀਂ ਚੱਲ ਰਿਹਾ ਤੇਰਾ ਨਾਮ ਲਖਵਿੰਦਰ ਸਿੰਘ ਦਾ ਸਰ ਗੋਪਿੰਡ ਤੋਂ ਤੇ ਐਸੀ ਕਹਿੰਦਾ ਦੋਨੋਂ ਜਿਹੜਾ ਕਰਦੇ ਨੇ ਦੇਖੋ ਅੱਜ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓ ਗੈਸ ਦਾਟ ਉਹਦੇ ਸੰਬੰਧ ਦੇ ਵਿੱਚ ਇਲਾਕਾ ਨਵਾਸੀ ਇਕੱਠੇ ਹੋਏ ਸੀਗੇ ਭਾਰੀ ਗੱਲ ਦੀ ਵਿੱਚ ਉਹਨਾਂ ਦੀ ਡਿਮਾਂਡ ਆ ਵੀ ਜਿਹੜੇ ਸਾਡੇ ਵਾਤਾਵਰਣ ਨੂੰ ਤੋਂ ਸਟਾਰਟ ਕੀਤਾ ਜਾਵੇ ਕਿਉਂਕਿ ਸਾਡੇ ਕੋਲ ਜਿਹੜਾ ਹੈ ਇਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ ਲੋਕ ਇੱਥੇ ਸ਼ਹਿਰ ਛੂਟ ਕਰਦੇ ਆ ਇਹ ਪਲਾਟ ਆ ਜਿਹੜਾ ਇਹਨੂੰ ਕਿਤੇ ਹੋਰ ਤਾਇਆ ਜਾਵੇ ਇਸ ਕਰਕੇ ਟਾਕਾ ਨਿਵਾਸੀਆਂ ਨੇ ਪੂਰੇ ਜੋਰ ਨਾਲ ਅਪੀਲ ਕੀਤੀ ਆ ਜੇ ਉਹ ਪਾਰਟੀ ਨੇ ਜਮੀਨ ਲਈ ਆ ਤਾਂ ਉਹ ਪਾਰਟੀ ਇਸ ਨੂੰ ਹੋਰ ਕਿਸੇ ਇੰਡਸਟਰੀ ਦੇ ਵਿੱਚ ਤਵਦੀਰ ਕਰਕੇ ਆਪਣੀ ਦੁਆਰ ਰਵੇ ਤੇ ਅੱਜ ਐਮਐਲਏ ਵੀ ਪੁੱਛੇ ਕਿ ਤੁਸੋਨੇ ਕੀ ਕਹਿਣਾ ਬੋਲੋ ਹਾਂਜੀ ਐਮਐਲਏ ਸਾਹਿਬ ਦੇਖੋ ਜਗਤਾਰ ਸਿੰਘ ਜੀ ਿਆਲਪੁਰਾ ਹਲਕਾ ਐਮਐਲਏ ਤੋਂ ਸਮਰਾਲੇ ਤੋਂ ਆਏ ਨੇ ਤੇ ਕਰਨ ਤੇ ਸੌਂਗ ਜੀ ਅੰਮ੍ਰਿਤਵਨ ਦੇ ਨਗਰ ਉਹ ਵੀ ਪਬਲਿਕ ਦੀ ਮੰਗ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਸੀ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਬਲਾਕ ਮੌਸਿਰੋਪ ਕੋਲੇ ਵਿੱਚ ਤੁਹਾਡੇ ਨਾਲ ਹਰ ਤਰ੍ਹਾਂ ਦਾ ਸਹਿਯੋਗ ਕਰਾਂਗੇ ਸਰਕਾਰ ਨੂੰ ਵੀ ਉਹ ਆਪਣੇ ਬਦਲ ਰੱਖੇ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਤੇ ਬੈਠਿਆ ਨੇ ਜਿਹੜੀ ਕਮੇਟੀ ਜਿਹੜੇ ਫੰਡਾਂ ਦੇ ਫੈਕਟਰੀਆਂ ਲੱਗੀਆਂ ਔਰ ਤਾਂ ਕੋਈ ਸੁਣਵਾਈ ਨਹੀਂ ਹੋਈ ਕਿ ਤੁਹਾਨੂੰ ਲੱਗਦਾ ਵੀ ਅੱਜ ਜਿਹੜੇ ਥੋੜੇ ਜਿਹਾ ਆਈ ਹੋਵੇ ਉਹ ਘਰ ਦੇ ਆ ਜਿਹੜੇ ਹੁਣ ਇਤਾਂ ਦੇ ਇੰਡਸਟਰੀ ਹੁੰਦੇ ਨੇ ਇਹ بڑے ਘਰਾਣਿਆਂ ਨਾਲ ਲਿੰਕਡ ਹੁੰਦੇ ਨੇ ਇਹ ਸ਼ਰਮਾਇਦਰ ਪਾਰਟੀਆਂ ਨੇ ਜਿਹੜੇ ਅਸੀਂ ਲੋਕਾਂ ਇੱਕ ਗਰੀਬ ਪਰਿਵਾਰਾਂ ਚੋਂ ਆ ਪਿੰਡਾਂ ਪਿੰਡੂ ਲੋਕਾਂ ਸਾਨੂੰ ਉੱਥੇ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਇਹਨਾਂ ਦੀ ਪਹੁੰਚ ਹੁੰਦੀ ਆ ਪਰ ਸਾਡਾ ਜਿਹੜਾ ਮਤਲਬ ਆਪਨ ਜਾਉਣ ਨਾਲ ਇਹਦੀ ਨੂੰ ਬਚਾਉਣਾ ਸਾਡੇ ਵਾਤਾਵਰਣ ਨੂੰ ਬਚਾਉਣਾ ਮੇਰਾ ਨਾਮ ਜਗENDER ਸਿੰਘ ਪਿੰਡ ਕੋਆ ਜੀ ਕੀ ਕਹਿੰਦੇ ਦੋਨੇ ਜੁੜੇ ਇਕੱਠੇ ਰੱਖਿਆ ਗਿਆ ਸੀ ਇਕੱਠੇ ਇਸ ਕਰਕੇ ਰੱਖਿਆ ਗਿਆ ਸੀਗਾ ਜੀ ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓ ਗੈਸ ਉਹਨੀਆਂ ਦੁਰਵਰਤੋਂ ਹੋ ਰਹੀ ਆ ਨੁਕਸਾਨ ਹੋ ਰਿਹਾ ਹੈ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਅਖਾਲੇ ਪਿੰਡ ਦੇ ਵਿੱਚ ਲੱਗੀ ਆ ਲੁਧਿਆਣਾ ਦੇ ਪਰਲੇ ਪਾਸੇ ਸਾਡੇ ਕੰਗੜਾੜੀ ਰਾਜਪੂਤਾਂ ਲੱਗੀ ਹੋਈ ਆ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ ਇੰਨਾ ਪੋਲੂਸ਼ਨ ਆ ਉੱਥੇ ਪਰ ਉਹ ਜਦੋਂ ਉਹ ਲੱਗ ਚੁੱਕੀਆਂ ਨੇ ਉਹਨਾਂ ਨੂੰ ਥੋੜਾ ਜਿਆਦਾ ਸੰਚਤ ਕਰਦੀ ਲੋਡ ਪਈ ਇਹ ਕਰਕੇ ਸਾਨੂੰ ਪਤਾ ਪਹਿਲਾਂ ਹੀ ਲੱਗ ਗਿਆ ਇਸ ਕਰਕੇ ਅਸੀਂ ਛੱਡਦਾ ਜੀ ਚਾਰਤਵਾਰੀ ਵੀ ਨਹੀਂ ਹੋਈ ਹੈ ਜੀ ਇਸ ਕਰਕੇ ਅਸੀਂ ਇਹ ਕੱਟ ਰੱਖਿਆ ਸੀਗਾ ਵੀ ਇਹਨੂੰ ਹੁਣੇ ਹੀ ਇਹਨੂੰ ਤਬਦੀਲ ਕੀਤਾ ਜਾ ਜਾਉ ਕਿ ਸਰੋਤ ਪਰ ਪੈਸੇ ਲਈ ਵਾਤ ਲੈਣ ਇਹਨੂੰ ਇਹ ਬਾਇਓ ਗੈਸ ਆ ਜਿਹੜੀ ਇਹਨੂੰ ਇਹਦੀ ਆਰਡ ਦੇ ਵਿੱਚ ਬਾਅਦ ਦੇ ਵਿੱਚ ਜਿਵੇਂ ਆਪਣੇ ਫੈਰੀ ਗੰਨੇ ਦੀ ਮੈਲ ਉਹ ਵਰਤੀ ਜਾਂਦੀ ਆ ਉਹਦੇ ਕਰਕੇ ਫਿਰ ਪੋਲਿਊਸ਼ਨ ਬਹੁਤ ਹੁੰਦਾ ਹੈ ਆਹਦਾ ਸਾਡੇ ਸਾਰੇ ਹੀ ਇਲਾਕਾ ਰਹਿਣ ਵਾਲਾ ਇਲਾਕਾ 그린 ਜ਼ੋਨ ਹੈ ਸਾਡਾ ਇਸ ਕਰਕੇ ਇਸ ਨੂੰ ਬੰਦ ਕੀਤਾ ਜਾਵੇ ਜੇ ਮੰਗ ਦਿੱਤ ਲੈਣ ਲਈ ਐਮਐਲਏ ਬੋਲ ਚਾ ਇਹਦਾ ਵੀ ਅਸਰ ਹੋਊਗਾ ਕੀ ਅਸਰ ਤੁਹਾਡੇ ਕੋਈ ਸਰਕਾਰ ਨੇ ਕਰਨਾ ਉਹਨਾਂ ਲਈ ਆ ਉਹਨਾਂ ਦੀਆਂ ਵੀ ਕੋਈ ਡਿਮਾਂਡਸ ਨੇ ਸਾਡੇ ਨਾਲ ਵੀ ਉਹਨਾਂ ਦਾ ਕੋਈ ਰਿਲੇਸ਼ਨ ਹੈਗਾ ਸਾਡਾ ਉਹਨਾਂ ਨਾਲ ਰਿਲੇਸ਼ਨ ਹੈ ਜੋ ਸਾਡੀ ਨਹੀਂ ਸੁਣਨਗੇ ਫਿਰ ਹੋਰ ਕਿਹਦੀ ਸੁਣਨਗੇ ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਤੌਰ ਤੇ ਵੀ ਇਹਨੂੰ ਬੰਦ ਕਰਾਉਣ ਉਹਨਾਂ ਨੇ ਕਦੇ ਪਬਲਿਕ ਨਹੀਂ ਚਾਹੀਦੀ ਪਬਲਿਕ ਤਾਂ ਸੇਫ ਚਾਹੀਦੀ ਆ ਸੇਫ ਜ਼ੋਨ ਆ ਜਦੋਂ ਸੇਫ ਜ਼ੋਨ ਦੇ ਵਿੱਚ ਸੇਫ ਜ਼ੋਨ ਵਾਲੀ ਕੋਈ ਇੰਡਸਟਰੀ ਲਾ ਲੈਣ ਅਸੀਂ ਕਿਹਾ ਉਹਨਾਂ ਨੂੰ ਕਹਿੰਦੇ ਆ ਸੈਲਰ ਲਾ ਲੈਣ ਕੋਈ ਹੋਰ ਇੰਡਸਟਰੀ ਲਾ ਲੈਣ ਜਿਹਦੇ ਵਿੱਚੋਂ ਨਾ ਇਹਨਾਂ ਪੋਲੂਸ਼ਨ ਨਾ ਹੋਵੇ ਅਸੀਂ ਉਹਨਾਂ ਦਾ ਜਵਾਬ ਨਹੀਂ ਦਿੰਦੇ ਕਿ ਵੀ ਨਾ ਲਾਉਣ ਸਾਡੇ ਇੰਡਸਟਰੀ ਲੋਕਾਂ ਨੂੰ ਰੋਜ਼ਗਾਰ ਦੇਣਾ ਕੋਈ ਹੋਰ ਇੰਡਸਟਰੀ ਲਾ ਕੇ ਫੀਡ ਫੈਕਟਰੀ ਲਾ ਲੈਣ ਬੰਦ ਮੁਸ਼ਕਲ ਵਾਲੇ ਪੈਕੀ ਨੇ ਲੋਕੀ ਤਾਂ ਨਾ ਜਾਂਦੇ ਅਜੇ ਤੱਕ ਹੱਲ ਨਹੀਂ ਹੋਇਆ ਉਹਦਾ ਹੁਣ ਲੱਗਦਾ ਵੀ ਜਿਹੜੇ ਐ ਪੈਕ ਬੰਦ ਤੋਂ ਐਸੀ ਕਰਦੇ ਕੋਈ ਅਸੀਂ ਤਾਂ ਕਹਿੰਦੇ ਆ ਜੀ ਵੀ ਤੁਹਾਡਾ ਹੱਲ ਹੋਣਾ ਚਾਹੀਦਾ ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਕੋਈ ਸਾਨੂੰ ਵੀ ਨਹੀਂ ਆਪਣੇ ਪੱਕਾ ਧਰਨਾ ਸਾਨੂੰ ਲਾਉਣਾ ਪੈਣਾ ਜੇ ਨਾ ਇਹਨਾਂ ਨੇ ਕੁਝ ਕਰਿਆ ਸਾਨੂੰ ਵੀ ਲਾਉਣਾ ਪੈਣਾ ਦੇਖ ਲਓ ਪਹਿਲਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕੀ ਕੁਝ ਹੋਇਆ ਕਹਾ ਇਦੋਂ ਵੀ ਗਾਹਾਂ ਜਾਂਦਾ ਰਹੂਗਾ ਠੀਕ ਹੈ ਜਾਂ ਕਿ ਲੈਕ ਆਫ এডਿਕੇਸ਼ਨ ਲੋਕਾਂ ਨੂੰ ਜੇ ਇਹ ਪਤਾ ਹੈ ਕਿ ਗ੍ਰਾਮੀਣ ਕੀ ਹੈ ਇਹਦੀ ਪ੍ਰੋਸੈਸਿੰਗ ਕੀ ਹੈ ਇਹਨੂੰ ਸੁਣਦਾ ਜਿਹਾ ਸਾਡੇ ਜੀ ਪਰਮਿਊਟੇਸ਼ਨ ਹੋਣੀ ਹੈ ਸਾਡੇ ਕੋਈ ਚਿੰਨੀ ਨਹੀਂ ਅਸੀਂ ਕੋਈ ਬੂਰ ਗੱਲ ਕਰਕੇ ਘਰ ਦੀ ਕਿਸੇ ਨੂੰ ਵੀ ਪਾਉਣਾ ਤੇ ਸਾਡਾ ਰੈਜੂਰੀ ਜੀ ਇਹ ਇੱਕ ਵਾਈਟ ਪ੍ਰੋਜੈਕਟ ਹੈ ਨਾ ਕਿ ਗ੍ਰੀਨ ਵਾਈਟ ਪ੍ਰੋਜੈਕਟ ਹੈ ਜੀ ਅਸੀਂ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਹੈ ਕਿ ਕਿਉਂ ਵਿਰੋਧ ਕਰ ਰਹੇ ਹੋ ਪਰ ਸਾਡੀ ਗੱਲ ਨਹੀਂ ਸੁਣਦੇ ਆ ਪੰਜਾਬੀ ਕਿਉਂ ਕਿਉਂ ਹੈ ਇਹ ਮੀਟਿੰਗ ਪਹਿਲਾਂ ਤੁਸੀਂ ਕਿੱਥੇ ਰਹਿਣ ਵਾਲੇ ਮੈਂ ਅਮਰੀਕਾ ਦਾ ਰਹਿਣ ਵਾਲਾ ਹਾਂ ਸਪੈਸਮ ਕੈਲੀਫੋਰਨੀਆ ਨੂੰ ਸ਼ੇਅਰ ਕਰ ਰਹਿਣਾ ਤੇ 20 ਸਾਲ ਉੱਥੇ ਲਾ ਲਏ ਫਿਰ ਸਭ ਚੀਜ਼ ਉੱਥੇ ਲਓ ਆਪਣੇ ਪਿੰਡ ਨੂੰ ਚਲੀ ਤੇ ਫਿਰ ਫੈਮਲੀ ਨੂੰ ਅੱਥੇ ਲੈ ਕੇ ਆਉਣ ਤੋਂ ਪਹਿਲਾਂ ਸੁੱਤੇ ਉੱਥੇ ਜਾ ਕੇ ਬੂਸਟ ਸੈੱਟ ਕਰੀ ਤੇ ਫਿਰ ਫੈਮਲੀ ਅੱਥੇ ਆਉਂਦੀ ਤੇ ਇਸ ਕੋ ਪਹਿਲਾਂ ਬਿジネス ਜਿਹੜਾ ਤੁਸੀਂ ਪੰਜਾਬ ਦੀ ਜਿਹੜੀ ਕੀਤਾ ਹੈ ਇਹਦੇ ਤੋਂ ਵੀ ਸ਼ੁਰੂ ਕਰਨਾ ਚਾਹੀਦਾ ਹਾਂ ਜੀ ਸਰ ਐਕਚੁਅਲੀ ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ ਸੀ ਇਨਵੈਸਟ ਪੰਜਾਬ ਚਾਇੰਸ ਪਹਿਲਾਂ ਐਨ ਆਰ ਆਈ ਸਬਮਿਟ ਚਾਇੰਸ ਮੈਂ ਦੋ ਉੱਥੇ ਜੀ ਮੈਨੂੰ ਮਹਾਰਾਸ਼ਟਰ ਗੌਰਮਤ ਵਾਲੋ ਵੀ ਹੋਪੂ ਦੀ ਐਮ ਪੀ ਗੌਰਮੈਂਟ ਵਾਲੋ ਵੀ ਮੈਨੂੰ ਪੋਸਿਟਿਵ ਫ੍ਰੀ ਜੀ ਤੇ ਆਰ ਯੂ ਪੀ ਦੀ ਪਾਲਿਸੀ ਇਮਿਡੀਏਟਲੀ ਕੰਪਨੀ ਬਣਾਉਣਾ ਤੇ ਇਹ ਇੱਕ ਵੀ ਗੌਰਮੈਂਟ ਦੀ ਪਾਲਿਸੀ ਹੈ ਜਿਸ ਵਿੱਚ ਮੈਨੂੰ 75 ਲੱਖ ਪਰ ਕਨ ਸਬਸਿਡੀ ਹੋਏਗੀ ਕੀ ਯੂਪੀ ਗਵਰਨਮੈਂਟ ਜਮੀਨ ਵੀ ਕਿੱਤੇ ਇੱਕ ਰੋਕੂ ਗੰਮੀ ਪਰ ਪੰਜਾਬ ਗਵਰਨਮੈਂਟ ਸੂਚੀ ਪਰ ਸਰ ਮੈਂ ਆਪਣੇ ਪੰਜਾਬ ਵਾਸਤੇ ਕੁਝ ਕਰਨਾ ਆਇਆ ਸੀ ਅਸੀਂ ਸੋਚਿਆ ਸੀ ਜਦੋਂ ਸੀਐਮ ਸਾਹਿਬ ਕਹਿੰਦੇ ਪੰਜਾਬ ਵਾਪਸ ਆਓ ਪੰਜਾਬ ਪਹਿਲਾਂ ਵਰਗਾ ਨੀੜਿਆ ਨੌਜਵਾਨੀ ਪੰਜਾਬ ਨੂੰ ਲੋੜ ਹੈ ਸਰ ਮੈਂ ਇਹ ਸੋਚ ਕੇ ਪੰਜਾਬ ਆਇਆ ਸੀ ਪਰ ਮੈਨੂੰ ਲੱਗਦਾ ਜੀ ਜਿਹੜੀਆਂ ਗੱਲਾਂ ਸਿਰਫ ਹਵਾ ਜੀ ਰਿਐਲਿਟੀ ਦੇ ਨੇੜੇ ਕੁਝ ਨਹੀਂ ਹੁੰਦੀ ਕਿ ਮੈਂ ਦੇਖ ਲਿਓ ਵੀ ਜਿਹੜਾ ਵਿਰੋਧ ਹੈ ਅੱਜ ਤੱਕ ਬਣੀ ਵੀ ਨਹੀਂ ਕਿ ਪਹਿਲੇ ਹੀ ਵਿਰੋਧ ਸ਼ੁਰੂ ਹੋ ਗਿਆ ਬ੍ਰੋਧ ਹੁਣ ਹੈ ਤਾਂ ਸਾਡੇ ਭੈਣ ਭਰਾ ਜੀ ਅਸੀਂ ਇਹਨਾਂ ਨੂੰ ਕਹਿੰਦੇ ਸੱਜਣਾ ਬੈਠੋ ਤੇ ਗੱਲ ਕਰੋ ਜਿਹੜਾ ਤੁਹਾਡਾ ਕੌਸਟੇਜ ਹੈ ਅਸੀਂ ਤੁਹਾਨੂੰ ਸੈਟੀਸਫਾਈ ਕਰਾਂਗੇ ਜੇ ਸਾਡੇ ਨੂੰ ਆਨਸਰ ਨਾ ਹੋਇਆ ਅਸੀਂ ਦਰਵਾਜ਼ਾ ਬੰਦ ਕਰਕੇ ਚਲੇ ਜੂਗੇ ਤੇ ਵਾਪਸ ਜਾਣ ਕੋਈ ਜੀ ਮੇਰੇ ਤਾਂ ਉਹ ਲਗਦਾ ਵੀ ਜਿਹੜੇ ਸਰਕਾਰਾਂ ਨੇ ਵਾਅਦੇ ਸੀ ਅਸੀਂ ਪ੍ਰਵਾਸ ਰੋਕਣਾ ਕਿ ਪੀਐਨਆਰ ਆਪਸ ਆਉਣਗੇ ਪੰਜਾਬ ਜਾ ਕੇ ਇਨਵੈਸਟ ਕਰੂਗੇ ਅਸੀਂ ਦੇਖ ਲੇ ਕਿ ਮੇਲਾ ਦੋ ਸਾਲਾਂ ਕੋਈ ਨਹੀਂ ਸੁਣਦਾ ਸਾਨੂੰ ਲੱਗਦਾ ਵੀ ਜਿਹੜਾ 20 ਸਾਲ ਪਹਿਲਾਂ ਡਿਸੀਜਨ ਲਿਆ ਸੀ ਵੀ ਇਹ ਮੋਰ ਕੇ ਸਾਡੇ ਤੋਂ ਜਾਣ ਵੀ ਭੁਲਾਈਆਂ ਹੈ ਅਸੀਂ ਨੌਜਵਾਨੀ ਦੇ ਰੋਗ ਦੇ ਸੀ ਬਾਹਰ ਨੂੰ ਨਾ ਜਾਓ ਪਰ ਮੈਨੂੰ ਆਪ ਲੱਗੇ ਲੱਗੇ ਮੈਂ ਗੱਲ ਤਾਂ ਜਿਹੜਾ ਮੈਂ ਕਹਿੰਨਾ ਵੀ ਆਹ ਸਟੇਟ 'ਚ ਕੰਮ ਕਰੋ ਬਹੁਤ ਸਰਕਾਰਾਂ ਸੁਣਦੀਆਂ ਨਹੀਂ ਜੀ ਟੀਵੀ ਦੇ ਉੱਤੇ ਸ਼ਰੂਫੇ ਛੱਡੀ ਜਾਓ ਜੀ ਖ਼ਬਰਾਂ 'ਚ ਇੰਨਾ ਮਰਦੀ ਰੌਲਾ ਪਾਈ ਜਾਓ ਐਨ ਆਰ ਆਈਜ਼ ਆਰ ਕਮਿੰਗ ਬੈਕ ਮੈਂ 25 ਸਾਲ ਲਾ ਲਈਏ ਇੱਥੇ ਤੇ ਮੈਨੂੰ ਤਾਂ ਨਹੀਂ ਲੱਗਦਾ ਜਿਹੜਾ ਹਾਲ ਮੇਰੇ ਨਾਲ ਹੋਇਆ ਵੀ ਕਿਸੇ ਹੋਰ ਨਾਲ ਹੋਵੇ ਜਾਂ ਕੋਈ ਹੋਰ ਆਵੇ ਜੇ ਆਹੀ ਮੁਸਰਰੂ